ਐਡੀ ਵੱਡੀ ਗੁਫਾ ਦੇ ਵਿੱਚ ਤੈਨੂੰ ਸਵਾਸੇ ਕਿਹਨੇ ਦਿੱਤੇ, ਤੈਨੂੰ ਧੜਕਣ ਕਿਹਨੇ ਦਿੱਤੀ, ਉਸ ਰੱਬ ਨੂੰ ਕਿਉਂ ਭੁੱਲਿਆ ਬੈਠਾ ਏਂ? ਗੱਜ ਕੇ ਕਹਿ ਸਤਨਾਮ। ਇਹ ਗੱਲਾਂ ਫਿਰ ਕਰਾਂਗੇ, ਟਾਈਮ ਦੇ ਮੁਤਾਬਕ ਚੱਲੀਏ। ਹੁਣ ਸ਼ਾਹਜਹਾਨ ਕਹਿੰਦਾ ਇਹ ਚੜੋ ਫੌਜਾਂ ਲੈ ਕੇ ਤਬਾਹੀਆਂ ਮਚਾ ਦਿਓ, ਮਾਲਵੇ ਦੀ ਲੁੱਟ ਮੁਆਫ, ਮਾਲਵੇ ਦੀ ਕੁੱਟ ਮੁਆਫ, ਲੂਹ ਦਿਓ ਮਾਲਵਾ। ਗੁਰੂ ਹਰਗੋਬਿੰਦ ਉੱਤੇ ਚੜ੍ਹ ਕੇ ਜਾਣਾ। ਮੁਖਲਸ ਖਾਂ ਗਿਆ ਸੀ, ਟੋਟੇ ਟੋਟੇ ਕਰਤਾ ਸੀ ਮਹਾਰਾਜ ਦੀ ਧੀ ਦਾ ਦਾਜ ਲੁੱਟਣ, ਸਤਾਰਾਂ ਹਜ਼ਾਰ ਫੌਜ ਲੈ ਕੇ ਆ ਚੜ੍ਹ ਕੇ ਗਿਆ ਸੀ ਜਲੰਧਰ ਦਾ ਅਬਦੁੱਲਾ। ਹਰਗੋਬਿੰਦਪੁਰੇ ਦੀ ਧਰਤੀ ਉੱਤੇ ਪੈਂਤੀ ਹਜ਼ਾਰ ਫੌਜ ਲੈ ਕੇ ਟੋਟੇ ਟੋਟੇ ਕਰ ਦਿੱਤੇ। ਚੰਦੂ ਦਾ ਕੁੜਮ ਇੱਕ ਜੁੱਤੀ ਨਾਲ ਹੀ ਬਾਬੇ ਬਿਧੀ ਚੰਦ ਨੇ ਮਾਰ ਦਿੱਤਾ, ਲਾਸ਼ ਚੱਕ ਕੇ ਦਰਿਆ 'ਚ ਮਾਰੀ ਸੀ। ਜਿਹੜਾ ਹੁਣ ਗਿਆ ਸੁੱਕਾ ਨਹੀਂ ਮੁੜਦਾ। ਬਾਦਸ਼ਾਹ ਬੜੇ ਚਲਾਕ ਹੁੰਦੇ ਆ, ਉਹ ਕਹਿੰਦਾ ਮਰਦ ਬੈਠੇ ਕਹੀਜੜੇ। ਅੱਗ ਲੱਗ ਉੱਠੀ, ਪੈਂਤੀ ਹਜ਼ਾਰ ਫੌਜ ਦਾ ਮਾਲਕ ਉੱਠਿਆ। ਲੱਲਾ ਬੇਗ, ਵੱਡਾ ਭਰਾ ਕਮਰ ਬੇਗ, ਉਹਦੇ ਦੋ ਪੁੱਤਰ ਸ਼ਮਸ਼ ਬੇਗ ਤੇ ਕਾਸਮ ਬੇਗ, ਇੱਕ ਭੈਣ ਦਾ ਪੁੱਤ ਕਾਬਲੀ ਬੇਗ, ਪੰਜ ਜਰਨੈਲ, ਪੈਂਤੀ ਹਜ਼ਾਰ ਫੌਜ ਲਾਈਆਂ ਨਗਾਰਿਆਂ ਤੇ ਚੋਟਾਂ, ਅੱਖਾਂ ਵਿੱਚੋਂ ਅੱਗ ਉਗਲੀ, ਹੱਥਾਂ ਨੂੰ ਮਹਿੰਦੀ ਲਾ ਕੇ, ਬਾਦਸ਼ਾਹ ਤੇਰੇ ਤੋਂ ਕੁਝ ਨਹੀਂ ਲੈਣਾ, ਮਾਲਵਾ ਬੜਾ ਅਮੀਰ ਏ, ਮਾਲਵੇ ਦੇ ਪਿੰਡ ਲੂਹ ਦਈਏ, ਮਾਲਵੇ ਦੇ ਪਿੰਡ ਤਬਾਹ ਕਰ ਦਈਏ, ਮਾਲਵਾ ਲੁੱਟ ਲਈਏ, ਮਾਲਵਾ ਕੁੱਟ ਲਈਏ, ਲੁੱਟ ਸਾਡੀ। ਛੇਵਾਂ ਗੁਰੂ ਪੰਦਰਵੇਂ ਦਿਨ ਬਿਧੀ ਚੰਦ ਸਮੇਤ ਘੋੜਿਆਂ ਦੇ।
ਕਾਹਤੋਂ ਐਵੇਂ ਖਹਿਣ ਲੱਗਾ ਆ ਜਿਉਂਦੇ ਜੀ ਨਾਲ ਖੁਦਾ ਦੇ, ਕਾਹਤੋਂ ਐਵੇਂ ਖਹਿਣ ਲੱਗਾ। ਆ ਮੋੜ ਆਪਣੀ ਫੌਜ ਪਿਛਾਂ ਨੂੰ, ਓ ਓ ਮੋੜ ਆਪਣੀ ਫੌਜ ਪਿਛਾਂ ਨੂੰ, ਜੇ ਚਾਹੁੰਦਾ ਮਰਵਾਣਾ ਨਹੀਂ। ਓ ਹਰਗੋਬਿੰਦ ਹੈ ਧਨੀ ਤੇਗ ਦਾ, ਤੈਥੋਂ ਜਿੱਤਿਆ ਜਾਣਾ ਨਹੀਂ। ਓ ਹਰਗੋਬਿੰਦ ਹੈ ਧਨੀ ਤੇਗ ਦਾ, ਤੈਥੋਂ ਜਿੱਤਿਆ ਜਾਣਾ ਨਹੀਂ। ਓ ਫੈਜ਼ ਗੁਰਾਂ ਦਾ ਲੈਣ ਵਾਸਤੇ ਭਾਵੇਂ ਮੈਨੂੰ ਘੱਲਿਆ ਤੂੰ। ਓਏ ਆਪਣੀ ਮੌਤ ਨਾ ਆਪ ਸਹੇੜੀ, ਭੁੱਲ ਜਾਵੀਂ ਨਾ ਚੱਲਿਆ ਤੂੰ। ਓ ਭੇਤ ਗੁਰਾਂ ਦਾ ਲੈਣ ਵਾਸਤੇ ਭਾਵੇਂ ਮੈਨੂੰ ਘੱਲਿਆ ਤੂੰ। ਓਏ ਆਪਣੀ ਮੌਤ ਨੇ ਆਪ ਸਹੇੜੀ, ਭੁੱਲ ਜਾਵੀਂ ਨਾ ਚੱਲਿਆ ਤੂੰ। ਓਏ ਆਪਣੀ ਮੌਤ ਨੇ ਆਪ ਸਹੇੜੀ, ਭੁੱਲ ਜਾਵੀਂ ਨਾ ਚੱਲਿਆ ਤੂੰ।
ਉਹ ਜੰਗ ਗੁਰਾਂ ਨਾਲ ਲੜਨੇ ਵਾਲਾ ਤੇਰਾ ਲਸ਼ਕਰ ਲਾਣਾ ਨਹੀਂ। ਹੋ ਉਹ ਜੰਗ ਗੁਰਾਂ ਨਾਲ ਲੜਨੇ ਵਾਲਾ ਤੇਰਾ ਲਸ਼ਕਰ ਲਾਣਾ ਨਹੀਂ।
ਓ ਹਰਗੋਬਿੰਦ ਹੈ ਧਨੀ ਤੇਗ ਦਾ, ਤੈਥੋਂ ਜਿੱਤਿਆ ਜਾਣਾ ਨਹੀਂ। ਓ ਹਰਗੋਬਿੰਦ ਹੈ ਧਨੀ ਤੇਗ ਦਾ, ਤੈਥੋਂ ਜਿੱਤਿਆ ਜਾਣਾ ਨਹੀਂ।
ਲੱਲਾ ਬੇਗ ਨੂੰ ਆਖਿਆ
ਵਾਹ ਵਾਹ।
ਹਸਨ ਖਾਨ ਪੂਰੇ ਹੋਣਗੇ ਦਿਲੀ ਅਰਮਾਨ, ਮੁਸ਼ਕਲ ਸਿੱਖ ਵਿੱਚ ਗਿਣਤੀ ਭਾਵੇਂ ਹੈਨ ਥੋੜੇ, ਤੇਰੇ ਦਲਾਂ ਕੋਲੋਂ ਜਿੱਤੇ ਉਹ
ਜੀਓ ਵੀ।
ਜਾਣੀ ਮੁਸ਼ਕਲ। ਭਾਵੇਂ ਲੱਖ ਮਿਰਗਾਵਲੀ ਹੋਏ ਇਕੱਠੀ,
ਵਾਹ ਵਾਹ।
ਸ਼ੇਰ ਇੱਕ ਤੇ ਫਤਿਹ ਪਾਣੀ। ਮੁਸ਼ਕਲ ਸੱਚੀ ਪੁੱਛੋ ਤਾਂ ਮੌਤ ਨਾਲ ਲੜਨ ਸੌਖਾ, ਹਰ ਗੋਬਿੰਦ ਨਾਲ ਕਰਨਾ ਕਮਸਾਨ ਮੁਸ਼ਕਲ।
ਓਏ ਉਹਦੀ ਨਿਕਲੀ ਤੇਗ ਮਿਆਨੋਂ ਜੱਟ ਪਛਾਣ ਲਿਆ ਦੇਵੇ, ਇੱਕ ਵੀ ਨਿਕਲਿਆ ਤੀਰ ਕਮਾਨੋਂ ਢੇਰ ਲੋਥਾਂ ਦੇ ਲਾ ਦੇਵੇ। ਓਏ ਉਹਦੀ ਨਿਕਲੀ ਤੇਗ ਮਿਆਨੋਂ ਜੱਟ ਪਛਾਣ ਲਿਆ ਦੇਵੇ। ਓ ਇੱਕ ਵੀ ਨਿਕਲਿਆ ਤੀਰ ਕਮਾਨੋਂ ਢੇਰ ਲੋਥਾਂ ਦੇ ਲਾ ਦੇਵੇ। ਓ ਇੱਕ ਵੀ ਨਿਕਲਿਆ ਤੀਰ ਕਮਾਨੋਂ ਢੇਰ ਲੋਥਾਂ ਦੇ ਲਾ ਦੇਵੇ।
ਆ ਜੰਗ ਗੁਰਾਂ ਨਾਲ ਲੜਨੇ ਵਾਲਾ ਹੋ, ਉਹ ਜੰਗ ਗੁਰਾਂ ਨਾਲ ਲੜਨੇ ਵਾਲਾ ਤੇਰਾ ਲਸ਼ਕਰ ਲਾਣਾ ਨਹੀਂ। ਆ ਹਰਗੋਬਿੰਦ ਹੈ ਧਨੀ ਤੇਗ ਦਾ, ਤੈਥੋਂ ਜਿੱਤਿਆ ਜਾਣਾ ਨਹੀਂ। ਆ ਹਰਗੋਬਿੰਦ ਹੈ ਧਨੀ ਤੇਗ ਦਾ, ਤੈਥੋਂ ਜਿੱਤਿਆ ਜਾਣਾ ਨਹੀਂ। ਆ ਹਰਗੋਬਿੰਦ ਹੈ ਧਨੀ ਤੇਗ ਦਾ, ਤੈਥੋਂ ਜਿੱਤਿਆ ਜਾਣਾ ਨਹੀਂ। ਖਾੜ ਕੜਾ ਕਰ ਗੋਲੀ ਚੱਲਦੀ, ਧਾੜ ਕੜਾ ਕਰ ਤੀਰ, ਖਾੜ ਖੜਾ ਕਰ ਖੰਡੇ ਕਰ ਘੰਟੇ ਡਿੱਗ ਪੈਂਦੇ ਵੀਰ, ਖਾੜ ਖੜਾ ਕਰ ਖੰਡੇ ਕਰ ਘੰਟੇ ਡਿੱਗ ਪੈਂਦੇ ਵੀਰ। ਆ ਸੂਰੇ ਸੱਜਦੇ ਨਗਾਰੇ ਵੱਜਦੇ,
ਗੱਜਦੇ ਤੇ ਵੈਰੀ ਭੱਜਦੇ।
ਖਾੜ ਖੜਾ ਕਰ, ਖਾੜ ਖੜਾ ਕਰ ਗੋਲੀ ਚੱਲਦੀ, ਧਾੜ ਕੜਾ ਕਰ ਤੀਰ, ਖਾੜ ਖੜਾ ਕਰ ਖੰਡੇ ਕਰ ਘੰਟੇ ਡਿੱਗ ਪੈਂਦੇ ਵੀਰ, ਖਾੜ ਖੜਾ ਕਰ ਖੰਡੇ ਕਰ ਘੰਟੇ ਡਿੱਗ ਪੈਂਦੇ ਵੀਰ।
ਬੋਲੇ ਸੋ ਨਿਹਾਲ।
ਕੀ ਗੱਲ ਆ ਬਈ, ਬਾਕੀਆਂ ਨੇ ਰੋਟੀ ਨਹੀਂ ਖਾਧੀ? ਮੈਦਾਨ 'ਚ ਆਉਣਾ ਪੈਣਾ ਭੈਣੋ, ਆ ਬੱਚਿਆਂ ਦਾ ਜਥਾ ਆ ਗਿਆ ਏ। ਅਸੀਂ ਤੇ ਹੁਣ ਪੰਜਾਹ ਤੋਂ ਪਾਰ ਹੋ ਗਏ ਆ ਤੇ ਇਹ ਜਵਾਨੀ ਹੈ। ਤੁਹਾਡਾ ਨੀਂਦਰਾ ਨਾ ਦੂਰ ਕੀਤਾ ਦੋਨਾਂ ਜਥਿਆਂ ਨੇ, ਫਿਰ ਜਥੇ ਕੀ ਹੋਏ? ਜੀ ਆਇਆਂ ਨੂੰ ਵੀ ਪਿਆਰੇ ਬੱਚਿਓ, ਮਹਾਰਾਜ ਚੜ੍ਹਦੀ ਕਲਾ ਕਰੇ। ਤੋ ਜਾਗਣਾ ਪੈਣਾ ਹੈ। ਸਰਵਣ ਭਗਤੀ ਕਰ ਰਹੇ ਹੋ, ਨੌ ਪ੍ਰਕਾਰ ਦੀ ਭਗਤੀ ਹੈ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਚੇਤ ਕਰਦਿਆਂ ਕਹਿੰਦੇ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ।
ਨਾਮ ਸੁਣਤ ਦਰਦ ਦੁਖ ਲਥਾ।
ਦਰਦ ਤੇ ਦੁੱਖ ਲਾਹ ਦਈਏ ਅੱਜ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂ ਆਓ, ਸੂਰੇ ਅਣਖ ਦਿਆਂ ਹੱਥਾਂ ਨਾਲ ਖੋਲ ਦਿੰਦੇ ਪੇਚੇ ਪਾਏ ਜੋ ਨਿਮਕ ਹਰਾਮੀਆਂ ਦੇ। ਓਏ ਦੇਸ਼ ਭਗਤਾਂ ਨੂੰ ਸਾਵਾ ਦਾ ਤਿਲਕ ਲੱਗੇ ਮੁਖ ਪਰ ਖੱਟਦੇ ਟਿੱਕੇ ਬਦਨਾਮੀਆਂ ਦੇ। ਪੱਥਰ ਤਰਦੇ ਦੇਖੇ ਨੇ ਧਰਮੀਆਂ ਦੇ ਬੇੜੇ ਡੁੱਬ ਜਾਂਦੇ ਕਪਟੀ ਕਾਮੀਆਂ ਦੇ। ਬਿਨਾਂ ਲਹੂ ਤੋਂ ਕੋਈ ਨਹੀਂ ਧੋ ਸਕਦਾ, ਲੱਗ ਜਾਣਗੇ ਦਾਗ ਗੁਲਾਮੀਆਂ ਦੇ। ਗੁਲਾਮੀਆਂ ਦੇ ਦਾਗਾਂ ਨੂੰ ਧੋਣ ਲਈ ਭਾਈ ਰਾਏ ਜੋਧ ਤਿੰਨ ਸੌ ਗੱਭਰੂ ਲੈ ਕੇ ਸੱਤ ਹਜ਼ਾਰ ਦੇ ਟਾਕਰੇ ਤੇ ਆਇਆ। ਵੰਗਾਰ ਕੇ ਲੱਲਾ ਬੇਗ ਦੇ ਭਰਾ ਕਮਰ ਬੇਗ ਨੂੰ ਕਹਿੰਦਾ, ਆਓ ਮੈਦਾਨ ਅੰਦਰ। ਮਰਦ ਆਮੋ ਸਾਹਮਣੇ ਆਏ ਤੇ ਲੋਹੇ ਉੱਤੇ ਲੋਹਾ ਹੇ ਐਉਂ ਖੜਕ।
ਪਰ ਸ਼ਹੀਦੀ ਕਰਨੇ ਜੂਝਣ ਕਲਗੀ ਧਰਦੇ ਜਾਏ ਧੂਣ ਸਵਾਏ, ਜਿੱਧਰ ਜਾਂਦੇ ਭੜਥੂ ਪਾਉਂਦੇ ਜੋਸ਼ ਵਾਲੇ ਖਾਏ ਲਾਂਬੂ ਲਾਏ, ਜਿੱਧਰ ਜਾਂਦੇ ਭੜਥੂ ਪਾਉਂਦੇ ਜੋਸ਼ ਵਾਲੇ ਖਾਏ ਲਾਂਬੂ ਲਾਏ।
ਉਹ ਵਿੱਚ ਜੰਗ ਦੇ ਜਿਹੜੇ ਖੰਗ ਦੇ,
ਤੀਰ ਟੰਗ ਦੇ ਲਹੂ ਵਿੱਚ ਰੰਗ ਦੇ, ਖਾੜ ਖੜਾ ਕਰ, ਖਾੜ ਖੜਾ ਕਰ ਗੋਲੀ ਚੱਲਦੀ ਤਾਰ ਤੜਾ ਤੜ ਤੀਰ, ਖਾੜ ਖੜਾ ਕਰ ਖੰਡੇ ਖੜ ਘੰਟੇ ਡਿੱਗ ਪੈਂਦੇ ਵੀਰ, ਖਾੜ ਖੜਾ ਕਰ ਖੰਡੇ ਖੜ ਘੰਟੇ ਡਿੱਗ ਪੈਂਦੇ ਵੀਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੈਂ ਇਹ ਅਣਖੀ ਬੋਲ ਨੇ ਕਰਮਾਂ ਵਾਲਿਓ, ਅਣਖੀ ਬੋਲ। ਮਰਦਾਂ ਦਾ ਮੈਦਾਨ ਵਿੱਚ ਟਾਕਰਾ ਹੋ ਰਿਹਾ ਏ। ਅਸਾਂ ਨੂੰ ਦੱਸਿਆ ਪੰਜਵੇਂ ਸਤਿਗੁਰਾਂ ਨੇ ਕਿ ਮੌਤ ਵਿੱਚੋਂ ਹੀ ਜ਼ਿੰਦਗੀ ਪਾਈ ਦੀ ਏ। ਓਏ ਜਦੋਂ ਮਾੜੀ ਆਜ਼ਾਦੀ ਦਾ ਚਾਅ ਹੋਵੇ ਉਦੋਂ ਹੱਸ ਕੇ ਮੌਤ
ਚਾਹੀਦੀ ਏ।
ਜਿਹੜੇ ਸਿੱਖੀ ਸਕੂਲ ਵਿੱਚ ਹੋਏ ਦਾਖਲ। ਲੱਲਾ ਵੇਗ ਉਹਨਾਂ ਨੂੰ ਇਹੋ ਹੀ ਸਬਕ ਪੜ੍ਹਾਈਦਾ ਹੈ ਕਿ ਮੌਤ ਮਰਦਾਂ ਨੂੰ ਕਦੇ ਵੀ ਮਾਰਦੀ ਨਹੀਂ, ਚੋਲਾ ਇੱਕ ਲਾਹ ਕੇ ਦੂਜਾ ਜਰਾ ਆ ਤੇ ਸਹੀ।
ਪਾਈ ਦਾ ਈ।
ਢਾਲਾਂ ਨਾਲ ਢਾਲਾਂ ਟਕਰਾਈਆਂ, ਟੁੱਟ ਗਈਆਂ, ਤੇਗ ਉੱਤੇ ਤੇਗ ਵੱਜੀ। ਲੱਲਾ ਬੇਗ ਦੇ ਭਰਾ ਨੂੰ ਗੁਰੂ ਹਰਗੋਬਿੰਦ ਦੀਆਂ ਫੌਜਾਂ ਦੇ ਸੈਨਾਪਤੀ ਭਾਈ ਰਾਏ ਜੋਧ ਨੇ ਧੁਰ ਦੀ ਟਿਕਟ ਹੇ ਆਇਓ ਦਿੱਤੀ।
ਫਨ ਫਨ ਕਰ ਤੇਗ ਸਿੰਘਾਂ ਦੀ, ਫਨ ਫਨ ਕਰ, ਫਨ ਫਨ ਕਰ ਤੇਗ ਸਿੰਘਾਂ ਦੀ, ਚੱਲੇ ਕਰਦੀ ਹੱਲੇ। ਨੇਜੇ ਬਰਛੇ ਵੱਜਣ ਉੱਥੇ ਖੇਡਣ ਦਾ ਏ ਬੱਲੇ ਸੀਨੇ ਸੱਲੇ। ਨੇਜੇ ਬਰਛੇ ਵੱਜਣ ਉੱਥੇ ਖੇਡਣ ਦਾ ਏ ਬੱਲੇ ਸੀਨੇ ਸੱਲੇ।
ਉਹ ਹਥਿਆਰ ਅਥਰੇ ਵਿਛਾਉਂਦੇ ਸਥਰੇ।
ਟੱਕਰੇ ਤੇ ਕੀਤੇ ਡੱਕਰੇ। ਖਾੜ ਖੜਾ ਕਰ, ਖਾੜ ਖੜਾ ਕਰ, ਗੋਲੀ ਚੱਲਦੀ ਤਾੜ ਤੜਾ ਤੜ ਤੀਰ। ਖਾੜ ਖੜਾ ਕਰ, ਖੰਡੇ ਖੜਕਣ ਡਿੱਗ ਪੈਂਦੇ ਵੀਰ। ਖਾੜ ਖੜਾ ਕਰ, ਖੰਡੇ ਖੜਕਣ ਡਿੱਗ ਪੈਂਦੇ ਵੀਰ। ਖਾੜ ਖੜਾ ਕਰ, ਖੰਡੇ ਖੜਕਣ ਡਿੱਗ ਪੈਂਦੇ ਵੀਰ।